ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫਿਫਥ।
ਫਿਰ ਪੰਜਵੀਂ 'ਚ?
ਹਾਂਜੀ।
ਠੀਕ ਹੈ, ਕਿਹੜੇ ਸਕੂਲ 'ਚ?
Saint Mary school.
ਹੈਂ ਜੀ?
Saint Mary school.
ਠੀਕ ਹੈ। punjabi ਬੋਲਣ ਦਿੰਦੇ ਨੇ ਸਕੂਲ 'ਚ?
ਨਾ ਜੀ।
ਨਹੀਂ ਕੀਤੀ, ਨਹੀਂ ਆਵਾਜ਼ ਨਹੀਂ ਉਠਾਈ ਕਦੇ ਜੀ?
ਨਹੀਂ,
ਇੰਗਲਿਸ਼ ਕਹਿੰਦੇ ਆ ਕਿ ਇੰਗਲਿਸ਼ ਬੋਲੋ।
ਤਾਂ ਬੱਚੇ punjabi.
ਤੇ ਅੱਜ ਕੀ ਹੈ ਜੀ?
ਅੱਜ ਆਪਣੇ ਬਾਬਾ ਫਤਿਹ ਸਿੰਘ ਜੀ ਦਾ, ਛੋਟੇ ਸਾਹਿਬਜ਼ਾਦਿਆਂ ਦਾ ਸ- ਸ਼ਹੀਦੀ ਆਪਣਾ ਸ- ਜਨਮ।
ਅੱਜ ਕੀ ਆ ਪਤਾ? ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਹੋ, ਕਿਉਂ ਆਏ ਹੋ? ਅੱਜ ਕਿਹੜਾ ਦਿਹਾੜਾ ਹੈਗਾ?
ਅੱਜ ਅੱਜ ਚ- ਅੱਜ
ਕਿਉਂ ਆਏ ਹੋ, ਅੱਜ ਕੀ ਆ ਪਤਾ?
ਅੱਜ ਬਾਬਾ ਫਤਿਹ ਸਿੰਘ ਜੀ ਦਾ ਬਰਥਡੇ ਆ।
ਨਹੀਂ, ਬਰਥਡੇ।
ਮੈਂ ਨੇ ਬੀਮਾ ਪੀਰ ਸੰਗਾ।
punjabi 'ਚ ਬੋਲੋ, ਮੈਨੂੰ ਇੰਗਲਿਸ਼ ਆਉਂਦੀ ਨਹੀਂ।
ਬੋਲ ਦੋ ਬੱਚੇ।
punjabi 'ਚ ਦੱਸੋ।
ਕਿ ਜੀ ਬਿਮਲਪ੍ਰੀਤ ਸਿੰਘ।
ਆਪਾਂ ਕੈਨੇਡਾ ਥੋੜੀ ਖੜੇ ਆ।
ਬੋਲੋ ਕਿ ਜੀ ਬਿਮਲਪ੍ਰੀਤ ਸਿੰਘ।
punjabi ਬੋਲਣੀ ਆ ਬੱਚੇ।
ਬੋਲੋ।
ਮੈਨੂੰ ਨਹੀਂ ਆਉਂਦੀ punjabi.
ਅ, ਦਰਸ਼ਨ ਕਰਨ ਲਈ ਆਏ ਹੋ, ਪਤਾ ਕੀ ਆ ਅੱਜ ਕੀ ਆ?
ਬੋਲ ਕੇ ਦੱਸੋ ਬੱਚੇ।
ਦੱਸੋ, ਜ- ਸੰਗਣਾ ਨਹੀਂ ਹੈਗਾ, ਦੱਸੋ। ਐ ਨਹੀਂ ਫਿਰ ਸਾਰੇ ਕਹਿਣਗੇ ਦਿਲ ਇਹਨੂੰ ਆਉਂਦਾ ਨਹੀਂ ਹੈਗਾ। ਹੈ, ਬੋਲੋ ਬੋਲੋ, ਸੰਗਣਾ ਨਹੀਂ।
ਦੱਸੋ ਬੇਟੇ ਕੀ ਆ ਸ਼ਹੀਦੀ ਜੋੜ ਮੇਲਾ ਬੱਚੇ, ਛੋਟੇ ਸਾਹਿਬਜ਼ਾਦਿਆਂ ਦਾ?
ਸ਼ਹੀਦੀ ਜੋੜ ਮੇਲਾ।
ਕੀ ਆ ਜੀ ਅੱਜ?
ਦੱਸ ਦੇ ਕੀ ਆ।
ਨਹੀਂ, ਤੁਸੀਂ ਦੱਸ ਦਿਓ।
ਨਹੀਂ ਜੀ, ਮੈਨੂੰ ਨਹੀਂ ਪਤਾ ਹੈਗਾ, ਇਹ ਦੱਸ ਦੂਗੀ।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਇਸ ਮੌਕੇ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਖੜ੍ਹੇ ਹਾਂ, ਜਿੱਥੇ ਕਿ ਅੱਜ ਸੰਗਤ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ, ਕਿਉਂਕਿ ਅੱਜ ਛੋਟੇ ਸਾਹਿਬਜ਼ਾਦਾ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਵਸ ਹੈ, ਜਿਨ੍ਹਾਂ ਛੇ ਸਾਲ ਦੀ ਉਮਰ ਦੇ ਵਿੱਚ ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ, ਪਰ ਉਹਨਾਂ ਨੇ ਆਪਣੇ ਧਰਮ ਤੋਂ ਨਹੀਂ ਡੋਲੇ, ਈਨ ਨਹੀਂ ਮੰਨੀ। ਅਤੇ ਅੱਜ ਇੱਥੇ ਪਹੁੰਚੀ ਸੰਗਤ ਦੇ ਨਾਲ ਗੱਲਬਾਤ ਕਰਦੇ ਹਾਂ ਅਤੇ ਪੁੱਛਦੇ ਹਾਂ ਕਿ ਕਿਹੜੀ ਕਿਹੜੀ ਸੰਗਤ ਨੂੰ ਕੀ ਕੀ ਪਤਾ ਹੈ ਅੱਜ ਦੇ ਇਸ ਪਾਵਨ ਦਿਵਸ ਮੌਕੇ, ਕਿਉਂਕਿ ਅ, ਪਹਿਲਾਂ ਵੀ ਤੁਹਾਡੇ ਤੱਕ ਇਸ ਤਰ੍ਹਾਂ ਦੇ ਰਿਵਿਊ ਲੈ ਕੇ ਆਉਂਦੇ ਹਾਂ। ਤੁਸੀਂ ਪਸੰਦ ਕਰਦੇ ਹੋ ਕਿ ਲੋਕਾਂ ਨੂੰ ਇਸ ਤਰ੍ਹਾਂ ਜਦੋਂ ਸਵਾਲ ਕੀਤੇ ਜਾਂਦੇ ਨੇ ਤਾਂ ਉਹਨਾਂ ਦੇ ਅੰਦਰ ਉਸ ਦੇ ਬਾਰੇ, ਇਤਿਹਾਸ ਦੇ ਬਾਰੇ ਜਾਣਨ ਦੀ ਇੱਕ ਜਗਿਆਸਾ ਉੱਠਦੀ ਹੈ। ਸੋ ਗੱਲਬਾਤ ਕਰਦੇ ਹਾਂ ਜੀ, ਆਜੋ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਬੇਟੇ?
ਮਾਨ ਸਿੰਘ।
ਇਮਾਨ ਸਿੰਘ?
ਯੈਸ।
ਕਿੱਥੋਂ ਆਏ ਹੋ?
मोहाली से।
ਮੋਹਾਲੀ ਤੋਂ। ਪੜ੍ਹਦੇ ਹੋ? ਕਿਹੜੀ ਕਲਾਸ 'ਚ?
U K G.
U K G. ਕਿਹੜੇ ਸਕੂਲ ਦੇ ਵਿੱਚ?
Sant Issar Singh Public school.
ਹੈਂ ਜੀ? ਕਿਹੜਾ?
Sant Issar Singh public school.
Sant Issar Singh public school, ਠੀਕ ਹੈ। ਤੇ ਅੱਜ ਮੱਥਾ ਟੇਕਣ ਲਈ ਆਏ ਹੋ?
ਯੈਸ।
ਠੀਕ ਹੈ। ਕੀ ਹੈ ਅੱਜ ਪਤਾ?
हम्म।
ਅੱਜ ਕੀ ਆ?
आज छोटे साहिबजादों का बर्थडे है।
ਬਰਥਡੇ ਨਹੀਂ ਪੁੱਤ, ਛੋਟੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਵਸ ਹੈ ਅੱਜ, ਠੀਕ ਹੈ?
punjabi ਬੋਲੋ।
punjabi ਬੋਲਣੀ ਹੈ, ਠੀਕ ਹੈ?
ठीक है।
ਬੋਲਦੇ ਹੋ punjabi? ਨਹੀਂ ਬੋਲਦੇ? ਕਿਉਂ?
हम्म, मुझे आती नहीं।
ਹੈ?
आती नहीं।
ਤੁਸੀਂ ਸਿਖਾਈ ਨਹੀਂ ਜੀ?
ਮੈਂ ਸਿਖਾਈ ਅਸੀਂ, ਇਹ ਸਕੂਲ ਜਾਣ ਵੇਲੇ ਜਦੇ punjabi ਹਿੰਦੀ ਬੋਲੇ, ਇਹ ਹਿੰਦੀ ਬੋਲਣ ਲੱਗੇ।
ਅਸੀਂ ਸਾਰੇ ਹੀ punjabi ਬੋਲਦੇ ਘਰ 'ਚ, ਪਰ ਇਹਨਾਂ ਨੂੰ ਇਹ ਸਕੂਲ ਵਿੱਚ ਨਾ ਹਿੰਦੀ ਓ ਬੋਲਦੇ ਆ।
ਨਹੀਂ, ਇਹ ਕਾਰਨ ਕਿਉਂ ਆ? ਬਹੁਤ ਹੋਰ ਵੀ ਸਕੂਲਾਂ ਦੇ ਵਿੱਚ ਹਿੰਦੀ ਬੋਲੀ ਜਾਂਦੀ ਹੈ, ਪਰ ਬੱਚੇ ਵਧੀਆ punjabi ਬੋਲਦੇ ਨੇ।
ਪਤਾ ਨਹੀਂ, ਸ਼ੁਰੂ ਤੋਂ ਨਾ punjabi ਨਹੀਂ ਬੋਲਦੇ।
ਜਦੋਂ ਇਹ ਹਿੰਦੀ ਬੋਲਦਾ, ਤੁਸੀਂ ਉਹਦਾ ਜਵਾਬ ਹਿੰਦੀ 'ਚ ਦਿੰਦੇ ਹੋ?
ਮੈਂ ਹਿੰਦੀ 'ਚ ਦਿੰਦੇ।
ਸੱਚ ਦੱਸਿਓ।
ਹਾਂ ਹਾਂ, ਹਿੰਦੀ 'ਚ ਦਿੰਦੇ ਆ।
ਇਹੀ ਕਮੀ ਹੈ ਜੀ।
ਹਾਂਜੀ ਹਾਂ।
ਜਦੋਂ ਤੁਸੀਂ ਹਿੰਦੀ ਦਾ ਜਵਾਬ, ਜੇ ਬੱਚਾ ਹਿੰਦੀ ਬੋਲਦਾ, ਚਲੋ ਇਹ ਬੱਚਾ ਹੈਗਾ ਜੀ, ਇਹਨੂੰ ਨਹੀਂ ਪਤਾ, ਕੋਰਾ ਕਾਗਜ਼ ਹੈ ਜਿਵੇਂ ਹਨਾ, ਆਪਾਂ ਸਿਖਾਵਾਂ, ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਇੱਕ ਭੈਣ ਦੇ ਨਾਤੇ ਤੁਹਾਨੂੰ ਮੈਂ ਦੱਸ ਰਿਹਾ।
ਨਹੀਂ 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 ਕੋਈ। ਹਾਂਜੀ ਹਾਂਜੀ ਹਾਂਜੀ।
ਜਦੋਂ ਤੁਸੀਂ ਉਹ ਹਿੰਦੀ ਸਵਾਲ ਦਾ ਜਵਾਬ punjabi 'ਚ ਦਵੋਗੇ, ਅਗਲੀ ਵਾਰ ਦੋ ਵਾਰ ਪੁੱਛੂ, ਚਾਰ ਵਾਰ ਪੁੱਛੂ, ਫਿਰ ਇਹ ਕੋਸ਼ਿਸ਼ ਕਰੂ punjabi ਦੇ ਵਿੱਚ ਬੋਲਣ ਦੀ ਜ਼ਰੂਰ।
ਠੀਕ ਹੈ।
ਇਹ ਚੀਜ਼ ਹਾਂਜੀ,
ਜਦ ਸਕੂਲ ਜਾਣ ਲੱਗਿਆ ਨਾ, ਜਦੇ ਹਿੰਦੀ ਬੋਲਣ ਲੱਗਿਆ,
ਪਹਿਲੇ ਤਾਂ punjabi ਬੋਲਦੇ।
ਪਤਾ ਕੀ ਗੱਲ ਹੈ ਜੀ, ਇਹ ਬਹੁਤ ਵੱਡਾ ਖਤਰਾ ਜੀ।
ਪਹਿਲਾਂ ਤਾਂ punjabi ਬੋਲਦਾ।
ਹਜੇ ਆਪਾਂ ਇਹ ਚੀਜ਼ ਤੇ ਸੋਚ ਨਹੀਂ ਰਹੇ, ਆਪਾਂ ਨੂੰ ਦਿਖ ਨਹੀਂ ਰਿਹਾ, ਪਰ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਖਤਰਾ ਜੇ punjab ਦੇ ਵਿੱਚ punjabi ਨਾ ਬੋਲੀ ਗਈ ਜੀ।
ਹਾਂਜੀ ਹਾਂ। ਹਾਂਜੀ ਹਾਂ, ਇਹ ਤਾਂ ਹੈ ਹੀ ਹੈ।
ਆਪਣੀ ਪਹਿਚਾਣ ਹੀ punjabi ਹੈ ਜੀ।
ਹਾਂ, ਆਪਣੀ ਪਹਿਚਾਣ।
ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਸਮਰਵੀਰ ਸਿੰਘ।
ਅਮਰਵੀਰ ਸਿੰਘ।
ਸਮਰਵੀਰ, ਸਮਰਵੀਰ।
ਸਮਰਵੀਰ ਸਿੰਘ, ਸਮਰਵੀਰ ਸਿੰਘ, ਠੀਕ ਹੈ ਜੀ। ਕਿੱਥੋਂ ਆਏ ਹੋ ਜੀ?
ਇਹ ਲੁਧਿਆਣੇ ਦੇ ਹੀ ਹੈਗੇ ਆ।
ਲੁਧਿਆਣੇ ਦੇ ਹੀ ਹੋ?
ਹਾਂਜੀ।
ਠੀਕ ਹੈ। ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਚੌਥੀ।
ਚੌਥੀ 'ਚ?
ਹਾਂਜੀ।
ਵਾਹ ਜੀ ਵਾਹ, ਮੁੰਡਾ punjabi ਪੂਰੀ ਬੋਲਦਾ ਘੁੱਟ ਕੇ, ਹੈਂ।
ਪੂਰੀ।
ਚੱਲ ਚਾਹੀਦੀ ਵੀ ਇੱਦਾਂ ਹੀ ਆ। ਨਹੀਂ ਨਹੀਂ, ਬਹੁਤ ਬਹੁਤ ਵਧੀਆ, ਬਹੁਤ ਵਧੀਆ, ਸ਼ਾਬਾਸ਼। ਤੇ ਕਿਹੜੇ ਸਕੂਲ 'ਚ ਪੜ੍ਹਦੇ ਹੋ?
Millennium world school.
ਠੀਕ ਹੈ। ਤੇ ਅੱਜ ਕੀ ਆ ਬੇਟੇ?
ਅੱਜ ਬਾਬਾ ਫਤਿਹ ਸਿੰਘ ਜੀ ਦਾ ਉਹ ਹੈਗਾ ਜਨਮ ਦਿਹਾੜਾ।
ਬਹੁਤ ਵਧੀਆ, ਠੀਕ ਹੈ। ਤੇ ਕਿੰਨੇ ਸਾਹਿਬਜ਼ਾਦੇ ਨੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ?
ਚਾਰ।
ਇਹ ਨਾਮ ਪਤਾ ਉਹਨਾਂ ਦੇ?
ਹਾਂਜੀ।
ਹਾਂਜੀ,
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਠੀਕ ਹੈ। ਤੇ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਅੱਜ, ਉਹਨਾਂ ਦਾ ਜਨਮ ਕਦੋਂ ਹੋਇਆ ਸੀ ਪਤਾ ਜੀ?
ਉਹਨਾਂ ਦਾ ਜਨਮ ਅੱਜ ਹੀ ਹੋਇਆ ਸੀ।
ਨਹੀਂ, ਅੱਜ ਦੇ ਦਿਨ ਹੋਇਆ ਸੀ,
ਅੱਜ ਅੱਜ ਦੇ ਦਿਨ ਹੋਇਆ ਸੀ, ਮਤਲਬ ਚ ਚ
ਬਾਰਾਂ ਦਸੰਬਰ ਸੋਲਾਂ ਸੌ ਅਠਾਨਵੇਂ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ ਸੀ ਤੇ ਸਤਾਰਾਂ ਸੌ ਚਾਰ ਦੇ ਵਿੱਚ ਮਤਲਬ ਸ਼ਹੀਦ ਕਰ ਦਿੱਤਾ ਗਿਆ ਸੀ।
ਬਾਰਾਂ। ਹਾਂਜੀ।
ਉਦੋਂ ਛੇ ਸਾਲ ਦੀ ਉਮਰ ਸੀ ਉਹਨਾਂ ਦੀ। ਤੁਹਾਡੀ ਕਿੰਨੀ ਉਮਰ ਹੈ?
ਸੱਤ, ਅ, ਨਹੀਂ, ਸੱਤ ਨਹੀਂ, ਅ, ਅੱਠ, ਅੱਠ ਹੀ ਮੰਨ ਲਓ।
ਅੱਠ ਸਾਲ, ਤੁਹਾਡੇ ਤੋਂ ਦੋ ਸਾਲ ਛੋਟੇ ਸੀ, ਦੇਖ ਲਓ।
ਹਾਂਜੀ। ਹਾਂਜੀ।
ਠੀਕ ਹੈ। ਆਪਾਂ ਉਹਨਾਂ ਦੇ ਹੀ ਬੱਚੇ ਆ, ਉਹਨਾਂ ਦੇ ਤੁਸੀਂ ਭਰਾ ਹੋ ਨਾ, ਤੇ ਉਵੇਂ ਹੀ ਸਿਦਕ ਤੇ ਰਹਿਣਾ।
ਹਾਂਜੀ।
punjabi ਐਵੇਂ ਬਹੁਤ ਸੋਹਣੀ punjabi ਬੋਲਦੇ ਹੋ ਤੁਸੀਂ, ਐਦਾਂ ਹੀ ਬੋਲਣੀ ਆ ਹਮੇਸ਼ਾ।
ਹਾਂਜੀ।
ਸਕੂਲ ਦੇ ਵਿੱਚ ਬੇਸ਼ੱਕ ਰੋਕਣ, ਕੋਈ ਗੱਲ ਨਹੀਂ, punjabi ਬੋਲਣੀ ਹੈ। ਘਰੇ ਆ ਕੇ ਬੋਲੋ, ਜਿਵੇਂ ਮਰਜ਼ੀ ਬੋਲੋ, ਠੀਕ ਹੈ।
ਹਾਂਜੀ।
ਹਾਂ, ਬਹੁਤ ਸੋਹਣਾ ਲੱਗ ਰਿਹਾ ਤੁਹਾਡੇ ਪਟਕਾ, ਬਹੁਤ ਵਧੀਆ, ਤੁਸੀਂ ਕੇਸਕੀ ਸਜਾਈ ਹੋਈ ਆ। ਬਹੁਤ ਬਹੁਤ ਮੁਬਾਰਕਾਂ ਤੁਹਾਡੇ ਮਾਤਾ ਪਿਤਾ ਨੂੰ, ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ ਜੀ। ਹਾਂ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਸਿੰਘ ਸਾਹਿਬ?
ਹਾਂ,
ਤੁਸੀਂ ਦਸਤਾਰ ਇੰਨੀ ਸੋਹਣੀ ਸਜਾਈ ਹੈ, ਗੱਲ ਹੀ ਨਹੀਂ ਕਰਦੇ ਸਾਡੇ ਨਾਲ।
ਮਨਵਿੰਦਰ ਸਿੰਘ।
ਪਰਮਿੰਦਰ ਸਿੰਘ, ਮਨਵਿੰਦਰ ਸਿੰਘ, ਕਿੱਥੋਂ ਆਏ ਹੋ?
ਮਨਵਿੰਦਰ। ਹਾਂ ਹਾਂ, ਸਰਹੰਦ ਤੋਂ।
ਇਕੱਲੇ ਹੀ ਫਿਰਦੇ ਹੋ ਤੁਸੀਂ?
ਨਾ ਜੀ, ਉਧਰ ਹੈਗੇ ਪੇਰੈਂਟਸ।
ਅੱਛਾ ਅੱਛਾ, ਠੀਕ ਹੈ। ਕਿ- ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫਿਫਥ।
ਫਿਰ ਪੰਜਵੀਂ 'ਚ?
ਹਾਂਜੀ।
ਠੀਕ ਹੈ, ਕਿਹੜੇ ਸਕੂਲ 'ਚ?
Saint Mary school.
ਹੈਂ ਜੀ?
Saint Mary school.
ਠੀਕ ਹੈ। punjabi ਬੋਲਣ ਦਿੰਦੇ ਨੇ ਸਕੂਲ 'ਚ?
ਨਾ ਜੀ।
ਨਹੀਂ ਬੋਲਣ ਦਿੰਦੇ? ਕਿਉਂ, ਕੀ ਕਹਿੰਦੇ ਨੇ?
ਅਹ ਕਹਿੰਦੇ ਇੰਗਲਿਸ਼ 'ਚ ਗੱਲ ਕਰੋ।
ਅੱਛਾ, ਕਿਉਂਕਿ ਮੈਂ ਇੰਗਲੈਂਡ 'ਚ ਥੋੜ੍ਹੀ ਰਹਿੰਦਾ ਜੀ, ਕੈਨੇਡਾ ਥੋੜ੍ਹੀ ਰਹਿੰਦਾ, ਮੈਂ punjab 'ਚ ਰਹਿੰਦਾ ਗਾ।
ਹਾਂਜੀ। ਬੋਲਣ ਨਹੀਂ ਦਿੰਦੇ।
ਅੱਛਾ ਜੀ।
ਹਾਂਜੀ।
ਤੁਸੀਂ ਪੇਰੈਂਟਸ ਆ?
ਹਾਂਜੀ ਹਾਂ।
ਇਹ ਕਹਿੰਦੇ punjabi ਨਹੀਂ ਬੋਲਣ ਦਿੰਦੇ ਸਕੂਲ 'ਚ।
ਸਕੂਲ 'ਚ ਹਾਂਜੀ, ਹਿੰਦੀ ਬੋਲ ਆਉਂਦੇ ਨੇ ਉੱਥੇ।
ਨਹੀਂ, ਗਲਤ ਗੱਲ ਹੈ, ਤੁਸੀਂ ਕੀ- ਕੀਤੀ ਨਹੀਂ, ਆਵਾਜ਼ ਨਹੀਂ ਉਠਾਈ ਕਦੇ ਜੀ?
ਹਾਂਜੀ ਹਾਂਜੀ। ਨਹੀਂ, ਅਸੀਂ ਤਾਂ ਘਰ ਤਾਂ punjabi ਬੋਲਦੇ ਹਾਂ।
ਕਹਿੰਦੇ ਆ ਕਿ ਇੰਗਲਿਸ਼ ਬੋਲੋ।
ਆਪਸ 'ਚ ਤਾਂ ਬੱਚੇ punjabi ਬੋਲਦੇ ਨੇ।
ਹੈਂ ਜੀ? ਘਰੇ ਤਾਂ punjabi ਬੋਲਦੇ ਨੇ।
ਹਾਂਜੀ, ਉੱਥੇ ਆਪਸ 'ਚ ਵੀ ਬੱਚੇ punjabi ਬੋਲਦੇ ਨੇ।
ਠੀਕ ਹੈ। ਤੁਹਾਡਾ ਕੀ ਨਾਮ ਆ?
ਅਗਮਜੋਤ ਕੌਰ।
ਅਮਨਜੋਤ ਕੌਰ?
ਅਗਮਜੋਤ ਕੌਰ।
ਅਗਮਜੋਤ ਕੌਰ, ਠੀਕ ਹੈ। ਦੰਦ ਚੂਹੀ ਲੈ ਗਈ?
ਹਾਂਜੀ, ਚੂਹੀ ਲੱਗੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
First red.
ਹੈ ਜੀ?
First red.
First red 'ਚ, ਠੀਕ ਹੈ। ਤੇ ਅੱਜ ਕੀ ਆ ਬੱਚੇ?
ਬਾਬਾ ਫਤਿਹ ਸਿੰਘ ਦਾ ਜਨਮ ਦਿਨ।
ਅੱਜ ਗੁਰਦੁਆਰਾ ਸਾਹਿਬ ਆਏ ਹੋ, ਕੀ ਹੈ ਅੱਜ ਪਤਾ?
ਦੱਸੋ ਬੱਚੇ।
ਬਾਬਾ ਫਤਿਹ ਸਿੰਘ ਦਾ ਜਨਮ ਦਿਨ। ਦੱਸੋ ਪੁੱਤ,
ਛੋਟੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਅੱਜ, ਠੀਕ ਹੈ।
ਦੱਸੋ ਪੁੱਤ।
ਤੁਹਾਡੀ ਉਮਰ ਕਿੰਨੀ ਹੈ?
ਛੇ ਸਾਲ।
ਛੇ ਸਾਲ। ਜਦੋਂ ਬਾਬਾ ਫਤਿਹ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ, ਉਹ ਵੀ ਛੇ ਸਾਲ ਦੇ ਸੀਗੇ,
ਹਾਂ, ਠੀਕ ਹੈ।
ਪਤਾ?
ਤੁਹਾਡੇ ਜਿੱਡੇ ਸੀ ਬੱਚੇ।
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ।
ਹਾਂ, ਮੈਂ ਤਾਂ ਦੱਸਿਆ, ਸਵੇਰੇ ਵੀ ਦੱਸਿਆ ਮੈਂ। ਹਾਂ
punjabi ਚਲੋ ਘਰੇ ਤਾਂ ਸਿਖਾਉਂਦੇ ਹੋ ਤੁਸੀਂ, ਹੁਣ ਸਕੂਲਾਂ 'ਚ ਤਾਂ ਹੁਣ ਚਲੋ ਬੱਸ ਨਹੀਂ ਹੈਗਾ, ਉਹ ਤਾਂ ਜੇ ਪੇਰੈਂਟਸ ਇਕੱਠੇ ਹੋਣ ਤਾਂ ਹੀ ਕੁਛ ਹੋ ਸਕਦਾ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹ ਤਾਂ ਹੈ।
ਹਾਂਜੀ ਹਾਂ, ਇਹ ਤਾਂ ਹੈ।
ਨਹੀਂ ਨਹੀਂ, ਬਹੁਤ ਵਧੀਆ, ਤੁਸੀਂ ਵਧਾਈ ਦੇ ਪਾਤਰ ਹੋ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ। ਕੀ ਨਾਮ ਹੈ ਜੀ?
ਬਾਬਾ ਬਹਾਦਰ ਸਿੰਘ ਹੈ ਜੀ।
ਬਹਾਦਰ ਸਿੰਘ। ਕਿੱਥੋਂ ਆਏ ਹੋ ਬਾਪੂ ਜੀ?
ਅਸੀਂ ਕੁਰਾਲੀ ਤੋਂ ਆਏ ਹਾਂ ਜੀ।
ਕੁਰਾਲੀ ਤੋਂ।
ਜੀ, ਦਰਸ਼ਨ ਮੇਲੇ ਕਰਨ ਆਏ ਸੀਗੇ ਜੀ।
ਦਰਸ਼ਨ ਕਰਨ ਲਈ ਆਏ ਹੋ ਜੀ? ਠੀਕ ਹੈ, ਵਧੀਆ ਦਰਸ਼ਨ ਹੋ ਗਏ ਜੀ।
ਕਿਰਪਾ ਹੋਈ ਜੀ ਮਹਾਰਾਜ ਸੱਚੇ ਪਾਤਸ਼ਾਹ।
ਤੇ ਅੱਜ ਕੀ ਹੈ ਜੀ?
ਅੱਜ ਆਪਣੇ ਬਾਬਾ ਫਤਿਹ ਸਿੰਘ ਜੀ ਦਾ, ਛੋਟੇ ਸਾਹਿਬਜ਼ਾਦਿਆਂ ਦਾ ਸ- ਸ਼ਹੀਦੀ ਆਪਣਾ ਸ- ਜਨਮ ਦਿਹਾੜਾ ਜੀ।
ਜਨਮ ਦਿਨ।
ਜੀ ਹਾਂਜੀ।
ਇਹ ਪਤਾ ਹੀ ਕਿਹੜੇ ਸੰਨ 'ਚ ਜਨਮ ਹੋਇਆ ਸੀ ਉਹਨਾਂ ਦਾ?
ਨਹੀਂ ਨਹੀਂ ਜੀ ਪਤਾ ਸੀ।
ਠੀਕ, ਸੰਨ ਸੋਲਾਂ ਸੌ ਅਠਾਨਵੇਂ ਦੇ ਵਿੱਚ ਬਾਰਾਂ ਦਸੰਬਰ ਦੇ ਕਰੀਬ ਜਨਮ ਸੀਗਾ ਉਹਨਾਂ ਦਾ, ਸਤਾਰਾਂ ਸੌ ਚਾਰ ਦੇ ਵਿੱਚ ਸ਼ਹੀਦ ਕੀਤਾ ਗਿਆ ਸੀ ਉਹਨਾਂ ਛੇ ਸਾਲ ਦੀ ਉਮਰ ਦੇ ਵਿੱਚ।
ਉੱਨੀ ਸੌ ਅਠਾਨਵੇਂ, ਹਾਂਜੀ। ਹਾਂਜੀ, ਠੀਕ।
ਠੀਕ ਹੈ, ਬਹੁਤ ਵਧੀਆ ਜੀ, ਧੰਨਵਾਦ ਜੀ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਵੀਰੇ?
ਅੰਮ੍ਰਿਤਪਾਲ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ? ਭੈਣੇ ਇੱਕ ਮਿੰਟ ਆ ਜਾਓ, ਤੁਸੀਂ ਵੀ ਆ ਜਾਓ।
ਮੇਰਾ ਪਿੰਡ ਚੰਮ
ਕਿ ਕਿ ਭੈਣੇ ਆ ਜਾਓ, ਬੱਚੇ ਵਾਲੇ ਆ ਜਾਓ ਤੁਸੀਂ ਦੋ ਮਿੰਟ ਲਈ ਆ ਜਾਓ, ਬੱਚੇ ਨੂੰ ਲੈ ਕੇ ਆ ਜਾਓ, ਬੱਚਾ ਇੰਨਾ ਸੋਹਣਾ ਬੱਚਾ ਵਿੱਚ ਵੀਡੀਓ 'ਚ ਆਊਗਾ।
ਚਾਂਪੁਰ ਚਾਂਪੁਰ ਪਿੰਡ।
ਕੀ ਨਾਮ ਆ ਬੱਚੇ ਦਾ ਜੀ?
ਗੁਰਨਿਵਾਜ ਸਿੰਘ।
ਗੁਰਨਿਵਾਸ ਸਿੰਘ। ਦਰਸ਼ਨ ਕਰਾਉਣ ਲਈ ਆਏ ਜੀ ਅੱਜ?
ਹਾਂਜੀ।
ਠੀਕ ਹੈ, ਕਿਹੜੀ ਜਗ੍ਹਾ ਤੋਂ ਆਏ ਜੀ?
ਚਾਂਪੁਰ ਪਿੰਡ, ਇਹੀ ਜ਼ਿਲ੍ਹਾ ਜੀ ਆਪਣਾ ਫਤਿਹਗੜ੍ਹ ਸਾਹਿਬ।
ਅੱਛਾ ਠੀਕ ਹੈ।
ਹਾਂਜੀ।
ਤੇ ਅੱਜ ਪਤਾ ਕੀ ਹੈ ਜੀ?
ਹਾਂਜੀ, ਅੱਜ ਬਾਬਾ ਫਤਿਹ ਸਿੰਘ ਦਾ ਜਨਮ ਦਿਨ ਹੈ ਜੀ।
ਹਾਂਜੀ।
ਹਾਂਜੀ।
ਤੇ ਉਹਨਾਂ ਦਾ ਜਨਮ ਕਿਹੜੇ ਸੰਨ 'ਚ ਹੋਇਆ ਸੀਗਾ ਜੀ?
ਇਹ ਨਹੀਂ ਜੀ ਪਤਾ ਕਿਹੜੇ ਸੰਨ 'ਚ ਹੋਇਆ।
ਠੀਕ, ਸੋਲਾਂ ਸੌ ਅਠਾਨਵੇਂ ਬਾਰਾਂ ਦਸੰਬਰ ਨੂੰ ਜਨਮ ਹੋਇਆ ਸੀ ਤੇ ਸਤਾਰਾਂ ਸੌ ਚਾਰ ਦੇ ਵਿੱਚ ਸ਼ਹੀਦੀ ਹੋਈ ਸੀ ਉਹਨਾਂ ਦੀ।
ਹਾਂਜੀ।
ਠੀਕ ਠੀਕ, ਬਹੁਤ ਵਧੀਆ। ਮੈਂ ਮੇਰਾ ਮੇਨ ਕਾਰਨ ਇਹ ਸੀ ਰੋਕਣ ਦਾ, ਛੋਟਾ ਬੱਚਾ ਕਿਉਂਕਿ ਉਹ ਉਹਨੂੰ ਵੀ ਤਾਂ ਹੀ ਆਪਾਂ ਅੱਗੇ ਸਿਖਾਵਾਂਗੇ ਜ਼ਰੂਰ।
ਹਾਂਜੀ। ਹਾਂਜੀ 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 ਹਾਂਜੀ।
ਅਤੇ ਇੱਕ ਜ਼ਰੂਰ ਸਾਡੇ ਵੱਲੋਂ ਬੇਨਤੀ ਹੈ, ਸਾਡੇ ਚੈਨਲ ਵੱਲੋਂ, ਬੱਚੇ ਨੂੰ punjabi ਨਾਲ ਜ਼ਰੂਰ ਜੋੜ ਕੇ ਰੱਖਿਓ, ਕਿਉਂਕਿ ਅੱਜ ਕੱਲ੍ਹ ਸਕੂਲਾਂ ਵੱਲੋਂ ਬਹੁਤ ਵੱਡੀ ਸਾਜ਼ਿਸ਼ ਚੱਲ ਰਹੀ ਹੈ ਜੀ, punjabi ਨੂੰ ਮਤਲਬ ਦੱਬਿਆ ਜਾ ਰਿਹਾ ਜੀ।
ਹਾਂਜੀ ਹਾਂਜੀ, ਜ਼ਰੂਰ। ਹਾਂਜੀ। ਹਾਂਜੀ।
ਠੀਕ ਹੈ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ ਜੀ, ਧੰਨਵਾਦ।
ਓਕੇ।
ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਬੇਟੇ?
ਸੁਖਮੀਤ।
ਹੈ?
ਸੁਖਮੀਤ।
ਸੁਖਮੀਤ ਸਿੰਘ। ਕਿੱਥੋਂ ਆਏ ਹੋ?
ਕਮਾਲੀ ਤੋਂ।
ਹੈ?
ਕਮਾਲੀ।
ਇਹ ਕਿੱਥੇ ਹੈ ਜੀ? ਕਮਾਲੀ। ਪੁੱਤ ਯਾਦ ਹੋਣੀ ਚਾਹੀਦੀ ਨਾ, ਹੁਣ ਜਿਵੇਂ ਇੱਥੇ ਸੰਗਤ ਜ਼ਿਆਦਾ, ਕਈ ਵਾਰ ਬੱਚਾ ਨਾ ਇੱਧਰ ਉੱਧਰ ਹੋ ਜਾਂਦੇ ਆ, ਪੂਰਾ ਐਡਰੈਸ ਯਾਦ ਕਰਕੇ ਰੱਖਣਾ ਘਰ ਦਾ, ਕਿਹੜਾ ਪਿੰਡ ਆ, ਅ, ਪਾਪਾ ਦਾ ਕੀ ਨਾਮ ਆ?
ਫਤਿਹਗੜ੍ਹ ਸਾਹਿਬ ਜ਼ਿਲ੍ਹਾ। ਹਰਜੀਤ ਸਿੰਘ।
ਮੰਮਾ ਦਾ?
ਗੁਰਜਿੰਦਰ ਕੌਰ।
ਠੀਕ ਆ। ਮੋਬਾਇਲ ਨੰਬਰ ਵੀ ਯਾਦ ਰੱਖਣਾ, ਠੀਕ ਆ।
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਤੀਜੀ।
ਤੀਜੀ 'ਚ, ਠੀਕ ਹੈ। ਤੇ ਅੱਜ ਕੀ ਆ ਪਤਾ? ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਹੋ, ਕਿਉਂ ਆਏ ਹੋ? ਅੱਜ ਕਿਹੜਾ ਦਿਹਾੜਾ ਹੈਗਾ?
ਅੱਜ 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 ਜਨਮ ਦਿਨ ਹੈ।
ਜਨਮ ਦਿਹਾੜਾ। ਕਿੰਨਾ ਦਾ ਜਨਮ ਦਿਨ ਅੱਜ?
ਬਾਬਾ ਫਤਿਹ ਸਿੰਘ ਜੀ।
ਹਾਂ, ਬਾਬਾ ਛੋਟੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਅੱਜ। ਉਹਨਾਂ ਦਾ ਜਨਮ ਕਦੋਂ ਹੋਇਆ ਸੀ ਬੱਚੇ ਪਤਾ? ਕਿਹੜੇ ਸੰਨ ਦੇ ਵਿੱਚ ਹੋਇਆ ਸੀ?
ਨਹੀਂ।
ਦਸੰਬਰ ਸੋਲਾਂ ਸੌ ਅਠਾਨਵੇਂ ਦੇ ਵਿੱਚ ਜਨਮ ਹੋਇਆ ਸੀ ਤੇ ਸਤਾਰਾਂ ਸੌ ਚਾਰ ਦੇ ਵਿੱਚ ਉਹਨਾਂ ਦੀ ਸ਼ਹੀਦੀ ਹੋਈ ਸੀ। ਠੀਕ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ।
ਠੀਕ ਹੈ, ਧੰਨਵਾਦ। ਸਿੱਖਣਾ ਇੱਕ ਨੇ ਪੜ੍ਹਿਆ ਕਰਨਾ, ਠੀਕ ਹੈ, ਦਿਲ ਲਾ ਕੇ। ਧੰਨਵਾਦ। ਤੁਹਾਡਾ ਕੀ ਨਾਮ ਹੈ ਜੀ? ਆਹ ਭੱਜ ਲਿਆ, ਦੱਸ ਦੂਜੇ ਨੂੰ ਦੇਖਦੇ ਸੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਬੱਚੇ ਦਾ ਜੀ? ਕੀ ਨਾਮ ਹੈ ਬੇਟੇ?
ਹਰਗੁਣ।
ਹਰਗੁਣ ਕੌਰ। ਪੂਰਾ ਨਾਮ ਦੱਸਣਾ। ਅੱਛਾ, ਠੀਕ ਹੈ। ਕਿੱਥੋਂ ਆਏ ਹੋ?
ਜੋਤੀ ਸਰੂਪ ਤੋਂ।
ਜੋਤੀ। ਤੁਹਾਡਾ ਕੀ ਨਾਮ ਹੈ?
ਬਬਨਦੀਪ ਕੌਰ।
ਹੈ?
ਬਬਨਦੀਪ ਕੌਰ।
ਪਵਨਦੀਪ ਕੌਰ, ਠੀਕ ਹੈ। ਤੁਹਾਡਾ?
ਮਹਿਤਾਬ।
ਮਹਿਤਾਬ, ਬਹੁਤ ਸੋਹਣਾ। ਕਿਹੜੀ ਕਲਾਸ ਚ ਪੜ੍ਹਦੇ ਹੋ ਤੁਸੀਂ?
ਥਰਡ ਰੋਜ਼।
ਥਰਡ ਰੋਜ਼। ਕਿੱਥੇ?
ਗਾਰਡਨ ਵੈਲੀ ਸਕੂਲ 'ਚ।
ਅਹ ਕਿੱਥੇ, ਮੋਰਿੰਡੇ? ਸਰਹੰਦ।
ਸਰਹੰਦ।
ਠੀਕ ਹੈ, ਠੀਕ ਹੈ, ਬਹੁਤ ਵਧੀਆ। ਤੇ ਅੱਜ ਦਰਸ਼ਨ ਕਰਨ ਲਈ ਆਏ ਹੋ?
ਹਾਂਜੀ।
ਠੀਕ ਹੈ। ਕਿਉਂ ਆਏ ਹੋ ਅੱਜ, ਕੀ ਆ ਪਤਾ?
ਅੱਜ ਬਾਬਾ ਫਤਿਹ ਸਿੰਘ ਜੀ ਦਾ ਬਰਥਡੇ ਆ।
ਨਹੀਂ, ਬਰਥਡੇ ਨਹੀਂ ਪੁੱਤ, ਬਰਥਡੇ ਨਹੀਂ ਕਹਿਣਾ। ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਅੱਜ, ਠੀਕ ਹੈ। ਬਰਥਡੇ ਆਪਣਾ ਸ਼ਬਦ ਨਹੀਂ ਹੈਗਾ, ਇਹ ਤਾਂ ਬਾਹਰਲਿਆਂ ਦਾ, ਉਹਨਾਂ ਨੂੰ ਇਹ ਮੁਬਾਰਕ ਆ, ਆਪਣੇ ਲਈ ਜਨਮ ਦਿਹਾੜਾ, ਠੀਕ ਹੈ। ਸਤਿਕਾਰ ਨਾਲ ਬੋਲਣਾ, ਸਤਿਕਾਰ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਇਹ ਕਹਿਣਾ। ਉਹਨਾਂ ਦਾ ਜਨਮ ਕਦੋਂ ਹੋਇਆ ਸੀ ਪਤਾ ਤੁਹਾਨੂੰ?
ਅੱਜ ਦੇ ਦਿਨ ਹੋਇਆ ਸੀਗਾ।
ਹੈ ਜੀ?
ਅੱਜ ਦੇ ਦਿਨ ਹੋਇਆ ਸੀਗਾ।
ਅੱਜ ਦੇ ਦਿਨ ਸੋਲਾਂ ਸੌ ਅਠਾਨਵੇਂ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਨਮ ਹੋਇਆ ਸੀ ਉਹਨਾਂ ਦਾ। ਤੇ ਸ਼ਹੀਦੀ ਕਦੋਂ ਹੋਈ ਸੀ ਉਹਨਾਂ ਦੀ ਪਤਾ ਹੈ? ਸਤਾਰਾਂ ਸੌ ਚਾਰ ਦੇ ਵਿੱਚ। ਕਿਵੇਂ ਸ਼ਹੀਦ ਕੀਤਾ ਗਿਆ ਸੀ ਇਹ ਪਤਾ?
ਚ ਇੱਟਾਂ ਵਿੱਚ ਚਿਣ ਕੇ।
ਨੀਹਾਂ ਦੇ ਵਿੱਚ ਚਿਣ ਕੇ। ਠੀਕ ਠੀਕ। ਅੱਜ ਕੀ ਆ ਪੁੱਤ?
ਬਾਬਾ ਫਤਿਹ ਸਿੰਘ ਦਾ ਜਨਮ ਦਿਨ ਆ।
ਹਾਂ, ਇਹ ਦੇਖ ਲੈ ਬੱਚਾ ਕਿੰਨਾ ਸਿਆਣਾ, ਇਹਨੇ ਜਨਮ ਦਿਨ ਕਿਹਾ ਨਾ। ਠੀਕ ਹੈ, ਤੁਸੀਂ ਪੜ੍ਹਦੇ ਹੋ ਤੁਸੀਂ ਵੀ? ਠੀਕ। punjabi ਬੋਲਦੇ ਹੋ ਸਕੂਲ 'ਚ? ਸਕੂਲ ਵਾਲੇ ਕੋਈ ਰੋਕਦੇ ਤਾਂ ਨਹੀਂ punjabi ਬੋਲਣ ਤੋਂ? ਵਧੀਆ ਆ। ਗਾਰਡਨ ਵੈਲੀ ਦੀ ਤਾਂ ਕੋਈ ਕੰਪਲੇਂਟ ਹੈ ਨਹੀਂ ਹਜੇ ਤੱਕ ਸਾਨੂੰ ਸੁਣਿਆ। ਧੰਨਵਾਦ ਜੀ ਬਹੁਤ ਬਹੁਤ, ਬਹੁਤ ਵਧੀਆ ਬੇਟੇ, ਸ਼ਾਬਾਸ਼। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਆ ਬੇਟੇ?
My name is Manpreet Sangha.
Punjabi 'ਚ ਬੋਲੋ, ਮੈਨੂੰ ਇੰਗਲਿਸ਼ ਆਉਂਦੀ ਨਹੀਂ।
ਬੋਲ ਦੋ ਬੱਚੇ ਕਿ ਬਿਮਲ ਕਿ ਜੀ ਬਿਮਲਪ੍ਰੀਤ ਸਿੰਘ।
punjabi 'ਚ ਦੱਸੋ, ਆਪਾਂ ਕੈਨੇਡਾ ਥੋੜੀ ਖੜੇ ਆ,
ਬੋਲੋ ਕਿ ਜੀ ਬਿਮਲਪ੍ਰੀਤ ਸਿੰਘ।
punjabi ਬੋਲਣੀ ਆ ਬੱਚੇ।
ਬੋਲੋ।
ਮੈਨੂੰ ਨਹੀਂ ਆਉਂਦੀ punjabi.
ਕੀ ਕਹਿੰਦਾ?
ਇਹ ਇਹ ਆਵਾਜ਼ ਨਹੀਂ ਨਾ ਕਲੀਅਰ, ਉਹਦੇ ਕਰਕੇ ਜੀ ਇਦਾਂ ਕਰਦਾ ਗਾ।
ਅੱਛਾ, ਤੁਹਾਡਾ ਕੀ ਨਾਮ ਆ ਬੇਟੇ?
ਜਨਰਾਜਪ੍ਰੀਤ ਕੌਰ।
ਠੀਕ ਹੈ, ਕਿ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਫਿਫਥ 'ਚ।
ਠੀਕ ਹੈ, ਕਿਹੜੀ ਜਗ੍ਹਾ ਤੋਂ ਤੁਸੀਂ?
ਗੁਬਾਰਾ।
ਹੈ ਜੀ?
ਗੁਬਾਰਾ।
ਦੁਬਾਰਾ, ਇਹ ਕਿਹੜੀ ਜਗ੍ਹਾ?
ਅਮਰੀਕਾ।
ਮਲੇਰਕੋਟਲਾ।
ਮਲੇਰਕੋਟਲਾ। ਅੱਛਾ, ਦੂਰੋਂ ਆਏ ਹੋ। ਠੀਕ ਹੈ, ਬਹੁਤ ਵਧੀਆ। ਤੇ ਕਿਹੜੇ ਸਕੂਲ ਦਾ ਨਾਮ ਕੀ ਹੈ ਤੁਹਾਡੇ ਦਾ?
B G S.
ਠੀਕ ਹੈ, ਦੋਨੋਂ ਇੱਕੋ ਸਕੂਲ 'ਚ ਪੜ੍ਹਦੇ ਹੋ? ਠੀਕ ਹੈ। ਤੇ ਅੱਜ ਬੱਚੇ ਦਰਸ਼ਨ ਕਰਨ ਲਈ ਆਏ ਹੋ, ਪਤਾ ਕੀ ਹੈ ਅੱਜ ਕੀ ਆ?
ਬੋਲ ਕੇ ਦੱਸੋ ਬੱਚੇ ਕੀ
ਦੱਸੋ, ਸੰਗਣਾ ਨਹੀਂ ਹੈਗਾ, ਦੱਸੋ।
ਦੱਸੋ।
ਐ ਨਹੀਂ ਫਿਰ ਸਾਰੇ ਕਹਿਣਗੇ ਦੇ ਲੈ ਇਹਨੂੰ ਆਉਂਦਾ ਨਹੀਂ ਹੈਗਾ।
ਕਈ ਸ਼ਹੀਦੀ ਜੋੜ ਮੇਲਾ।
ਹੈਂ, ਬੋਲੋ ਬੋਲੋ, ਸੰਗਣਾ ਨਹੀਂ।
ਦੱਸੋ, ਦੱਸੋ ਬੇਟੇ ਕੀ ਆ ਸ਼ਹੀਦੀ ਜੋੜ ਮੇਲਾ ਬੱਚੇ ਛੋਟੇ ਸਾਹਿਬਜ਼ਾਦਿਆਂ ਦਾ?
ਸ਼ਹੀਦੀ ਜੋੜ ਮੇਲਾ।
ਕੀ ਆ ਜੀ ਅੱਜ?
ਦੱਸ ਦੇ ਕੀ ਆ?
ਨਹੀਂ, ਤੁਸੀਂ ਦੱਸ ਦਿਓ।
ਨਹੀਂ ਜੀ, ਮੈਨੂੰ ਨਹੀਂ ਪਤਾ ਹੈਗਾ, ਇਹ ਦੱਸ ਦੂਗੀ।
ਮੈਂ ਪਤਾ ਨਹੀਂ।
ਅੱਜ ਜੀ ਜਨਮ ਦਿਹਾੜਾ ਛੋਟੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦਾ, ਤੇ ਸੋਲਾਂ ਸੌ ਅਠਾਨਵੇਂ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ।
ਹਾਂਜੀ ਹਾਂਜੀ ਹਾਂਜੀ
ਸਤਾਰਾਂ ਸੌ ਚਾਰ ਦੇ ਵਿੱਚ ਛੇ ਸਾਲ ਦੀ ਉਮਰ ਦੇ ਵਿੱਚ ਨੀਹਾਂ ਦੇ ਵਿੱਚ ਚਿਣ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਸ਼ਹੀਦੀ ਜੋੜ ਮੇਲਾ ਆਊਗਾ।
ਜੀ, ਫਿਰ ਇਹਨਾਂ ਨੂੰ ਤਾਂ ਜੀ ਸ਼ਹੀਦੀ ਜੋੜ ਮੇਲੇ ਦੀ ਪਤਾ ਨਾ ਇਹਨਾਂ ਨੂੰ ਜਾਂਦਾ।
ਉਹ ਸ਼ਹੀਦੀ ਜੋੜ ਮੇਲਾ ਨਹੀਂ ਵੈਸੇ ਕਹਿਣਾ, ਉਹ ਤੁਹਾਡੇ ਕਹਿਣ 'ਚ ਮੈਂ ਵੀ ਉਵੇਂ ਕਹਤਾ, ਸ਼ਹੀਦੀ ਸਭਾ ਹੁੰਦੀ ਹੈ ਜੀ।
ਹਾਂਜੀ ਸੀ ਹਾਂਜੀ ਹਾਂਜੀ, ਸ਼ਹੀਦੀ ਸਭਾ ਕਹਿਣੇ ਸੀ, ਸੌਰੀ।
ਹਾਂਜੀ, ਦੱਸਿਆ ਕਰੋ ਥੋੜ੍ਹਾ ਜਿਹਾ ਬੱਚਿਆਂ ਨੂੰ ਵੀ, ਕਿਉਂਕਿ ਆਪਾਂ ਹੀ ਦੱਸਣਾ ਹੈਗਾ ਹੈ ਨਾ ਜੀ।
ਹਾਂਜੀ
ਸਾਡੇ ਸ਼ੁਰੂ ਕਰਨ ਦਾ ਵੀ ਇਹੀ ਮਕਸਦ ਆ, ਅਸੀਂ ਮਤਲਬ ਕਿਸੇ ਨੂੰ ਐ ਨਹੀਂ ਦਿਖਾਉਣਾ ਵੀ ਉਹਨਾਂ ਨੂੰ ਨਹੀਂ ਪਤਾ ਜਾਂ ਉਹਨੂੰ ਪਤਾ। ਸਾਡਾ ਮਤਲਬ ਐ ਵੀ ਚਲੋ ਸਾਰੇ ਜਣੇ ਨਾ ਫਿਰ ਸਰਚ ਕਰਦੇ ਨੇ, ਪੜ੍ਹਦੇ ਨੇ ਉਹਦੇ ਬਾਰੇ।
ਠੀਕ ਹੈ।
ਧੰਨਵਾਦ ਜੀ ਬਹੁਤ ਬਹੁਤ, ਤੁਸੀਂ ਸਮਾਂ ਦਿੱਤਾ, ਬਹੁਤ ਵਧੀਆ ਬੇਟੇ। ਸੋ ਦੋਸਤੋ, ਅੱਜ ਛੋਟੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ ਬੱਚਿਆਂ ਦੇ ਨਾਲ ਕੁਝ ਸਵਾਲ ਜਵਾਬ ਕੀਤੇ ਨੇ, ਜਿਨ੍ਹਾਂ ਦੇ ਮੋਟਿਵ ਇਹੀ ਸੀ, ਸਾਡੇ ਪੁੱਛਣ ਦਾ ਮਕਸਦ ਇਹੀ ਸੀ ਕਿ ਬੱਚਿਆਂ ਨੂੰ ਇਸ ਬਾਰੇ ਪਤਾ ਲੱਗੇ। ਜਿਨ੍ਹਾਂ ਨੂੰ ਨਹੀਂ ਪਤਾ, ਸ਼ਾਇਦ ਸਾਡੀ ਵੀਡੀਓ ਦੇ ਇਸ ਉਪਰਾਲੇ ਦੇ ਨਾਲ ਉਹ ਵੀ ਇਸ ਬਾਰੇ ਪੜ੍ਹਨ, ਸਿੱਖਣ, ਕਿਉਂਕਿ ਇਤਿਹਾਸ ਹੀ ਸਾਡਾ ਵਡਮੁੱਲਾ ਧਨ ਹੈ, ਜਿਹਦੇ ਨਾਲ ਸਾਡੀ ਇੱਕ ਵੱਖਰੀ ਵਿਲੱਖਣ ਪਹਿਚਾਣ ਹੈ। ਸੋ ਉਮੀਦ ਕਰਦੇ ਹਾਂ ਤੁਸੀਂ ਵੀ ਇਸ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰੋਗੇ। ਸ਼ਾਇਦ ਤੁਹਾਡੇ ਇੱਕ ਵੀਡੀਓ ਸਾਂਝਾ ਕਰਨ ਦੇ ਨਾਲ ਕਿਸੇ ਇੱਕ ਜਣੇ ਨੂੰ ਵੀ ਜੇਕਰ ਕੁਝ ਸਿੱਖਣ ਨੂੰ ਮਿਲਦਾ ਹੈ ਤਾਂ ਸਾਡਾ ਇਹ ਉਪਰਾਲਾ ਸਫਲ ਹੋਵੇਗਾ। ਸੋ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ। ਧੰਨਵਾਦ ਜੀ।